ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਆਪਾਂ ਪਹੁੰਚੇ ਹੋਏ ਸੀਗੇ ਜੀ ਆਪਣਾ ਜੋ ਮਿੰਨੀ ਜੰਗਲ ਹੈ, ਆਗਾਜ਼ ਵੈੱਲਫੇਅਰ ਕਲੱਬ ਪਿੰਡ KANAKWAL ਭੰਗੂਆਂ ਵੱਲੋਂ ਲਾਇਆ ਗਿਆ, ਉੱਥੇ ਪਹੁੰਚੇ ਹੋਏ ਹਾਂ। ਅੱਜ ਬੂਟੇ ਥੋੜ੍ਹੀ ਜਿਹੀ ਸਾਫ਼ ਸਫਾਈ ਕਰਾਂ, ਘੜ ਕਢਾਈ ਕਰਨ ਵਾਲੀ ਸੀਗੀ। ਚਲੋ ਡਾਕਟਰ ਸਾਹਿਬ ਨੇ ਫੋਨ ਕੀਤਾ ਸੀ ਵੀ ਆਓ, ਪਹੁੰਚੇ ਕਈ ਵਲੰਟੀਅਰ, ਥੋੜ੍ਹਾ ਘੜ ਕਢਾਈ ਕਰਾਂਗੇ, ਦਿਖਾਵਾਂਗੇ ਤੁਹਾਨੂੰ, ਬਣੇ ਰਹੋ। ਤੇ ਕੁਛ ਨਵੇਂ ਬੂਟੇ ਵੀ ਲਾਏ ਨੇ ਅੱਜ, ਲੱਗੇ ਹੋਏ ਨੇ ਵਲੰਟੀਅਰ, ਦੋ ਤਿੰਨ ਬੂਟੇ ਲਾਤੇ, ਹੋਰ ਵੀ ਲਾ ਰਹੇ ਨੇ, ਤੁਹਾਨੂੰ ਦਿਖਾਵਾਂਗੇ, ਮੈਂ ਬੂਟਿਆਂ ਦੀ ਘੜ ਕਢਾਈ ਕਰਾਵਾਂਗੇ, ਬਣੇ ਰਹੋ ਆਪਣੇ ਨਾਲ। ਲਓ ਜੀ, ਨਵੇਂ ਬੂਟੇ ਲਾਏ ਨੇ ਅੱਜ, ਤਿੰਨ ਬੂਟੇ ਲਾਤੇ, ਇੱਕ ਹੋਰ ਲਾਵਾਂ, ਚਾਰ ਬੂਟੇ ਨਵੇਂ ਲਾਏ ਨੇ ਅੱਜ। ਪਾਣੀ ਚੱਲ ਰਿਹਾ ਵਧੀਆ, ਦੇਖੋ ਕਿੰਨਾ ਘੈਂਟ ਆਨੰਦ ਆ, ਤਾਜ਼ਾ ਤਾਜ਼ਾ ਪਾਣੀ ਨਹਿਰ ਚੱਲ ਰਿਹਾ।
ਹੋਰ ਪੱਟੇ ਨੂੰ ਇੱਥੋਂ ਹੋਰ ਪੱਟ ਦੱਬ ਦਾਂਗੇ।
ਇਹ ਆਪਣਾ ਜਿਹੜਾ ਬੋਰਡ ਲੱਗਿਆ ਹੋਇਆ ਇਹ ਜੋ ਤੁਸੀਂ ਯਾਦ ਕਰੀ ਮਿੰਨੀ ਜੰਗਲ। ਨਵੇਂ ਬੂਟੇ ਲਾਏ ਨੇ ਅੱਜ ਦੋ ਤਿੰਨ, ਹੁਣ ਵਲੰਟੀਅਰ ਪਹੁੰਚੀ ਜਾ ਰਹੇ ਨੇ। ਇਹ ਆਪਣਾ ਜੰਗਲ ਹੈ ਜੀ, ਕੜ ਕਢਾਈ ਕਰਾਂਗੇ ਅੱਜ ਥੋੜ੍ਹੀ ਜਿਹੀ। ਉਸ ਨੂੰ ਤਾਂ ਕੰਮ ਕਰ ਰਹੇ ਟਾਈਮ ਘੱਟ ਲੱਗਦਾ ਥੋੜ੍ਹਾ ਜਿਹਾ, ਅੱਜ ਕੋਸ਼ਿਸ਼ ਹੈ। ਪਹੁੰਚੇ ਹੋਏ ਨੇ ਵਲੰਟੀਅਰ, ਬਣੇ ਰਹੋ, ਸਾਰਾ ਦਿਖਾਵਾਂਗੇ ਨਾਲ ਤੁਹਾਨੂੰ। ਪੰਜ ਚਾਰ ਬੂਟੇ ਨਵੇਂ ਲਾਤੇ।
ਹਾਂ, ਠੀਕ ਹੈ, ਸਮਝ ਗਿਆ, ਠੀਕ ਹੈ। ਕੋਈ ਨਾ।
ਸਾਡਾ ਵੀਰੂ ਪਹੁੰਚ ਚੁੱਕਿਆ ਬਾਈ। ਕੀ ਹਾਲ ਹੈ ਵੀਰੂ? ਠੀਕ ਹੈ?
ਠੀਕ ਹੈ ਜੀ, ਵਧੀਆ।
ਲਓ ਜੀ, ਇਹ ਆਪਣਾ ਜੰਗਲ ਆ, ਦੇਖੋ ਖੱਬਲ ਬਹੁਤ ਹੋ ਰਿਹਾ। ਹੁਣ ਇਹਦੀ ਗੁੱਡ ਗਡਾਈ ਕਰਾਂਗੇ ਆਪਾਂ, ਫਿਰ ਦੁਬਾਰਾ ਦਿਖਾਵਾਂਗੇ ਆਪਾਂ ਵੀ ਕਿੱਦਾਂ ਤਿਆਰ ਹੋ ਚੁੱਕਿਆ। ਰਾਤ ਬਹੁਤ ਸੋਹਣੇ ਹੋ ਚੁੱਕੇ ਸਾਰੇ, ਮਿਹਨਤ ਸਕਸੈਸ ਹੋਈ ਹੈ ਤਕਰੀਬਨ, ਸਾਰੇ ਬੂਟੇ ਚੱਲ ਚੁੱਕੇ ਨੇ। ਇਹਨੂੰ ਸਾਫ਼ ਸਫਾਈ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦੇ ਬਣ ਗਏ ਬਾਅਦ 'ਚ। ਦੇਖੋ ਹੁਣ ਸਾਫ਼ ਸਫਾਈ ਹੈ ਨਹੀਂ, ਥੋੜ੍ਹਾ ਜਿਹਾ ਆਊਟ ਲੱਗਦਾ। ਤੇ ਬੂਟੇ ਹੁਣ ਤਕਰੀਬਨ ਵਧੀਆ ਚੱਲ ਪਏ। ਇਹ ਕਰਕੇ ਖੱਬਲ ਕੜ ਕੁੜ ਕੇ ਸਮਾਰ ਕੇ ਫਿਰ ਵਧੀਆ ਬਣ ਜੂਗਾ, ਦਿਖਾਵਾਂਗੇ। ਉਦੋਂ ਬਾਅਦ ਵੀ ਦਿਖਾਵਾਂਗੇ ਕਿੱਦਾਂ ਦੇ ਹੋ ਗਏ, ਸਾਫ਼ ਹੋ ਕੇ ਕਿੰਨੇ ਸੋਹਣੇ ਲੱਗਦੇ। ਕੋਸ਼ਿਸ਼ ਹੈ ਵੀ ਪਾਣੀ ਪਾਇਆ ਜਾਵੇ, ਬਣੇ ਰਹੋ। ਹੁਣ ਲੱਗੇ ਆਪਾਂ, ਲੱਗ ਚੁੱਕੇ ਨੇ ਵਲੰਟੀਅਰ ਗੁੱਡਣ। ਕੱਖ ਕੰਡਾ ਬਹੁਤ ਹੋ ਚੁੱਕਿਆ। ਤੇ ਹੁਣ ਆਪਾਂ ਕਰਾਂਗੇ ਨਾਲ, ਮੈਂ ਵੀ ਲੱਗਦਾ, ਵੀਡੀਓ ਬਾਅਦ ਚ ਹੀ ਬਣਾਵਾਂਗੇ, ਤੁਹਾਨੂੰ ਦਿਖਾਵਾਂ ਜਦੋਂ ਤਿਆਰ ਹੋ ਗਿਆ ਜਮਾਂ, ਗੁੱਡ ਗੁਡਾਈ ਹੋ ਗਈ ਜਦੋਂ। ਲਓ ਜੀ, ਤਕਰੀਬਨ ਬੂਟੇ ਘੱਟ ਤੇ ਥੋੜ੍ਹਾ ਇੱਕ ਲਾਈਨ ਰਹਿ ਗਈ ਬਸ, ਐਂ ਸਮਝੋ। ਪਾਣੀ ਪੀਣ ਲੱਗ ਰਹੇ ਸਾਰੇ।
ਪਾਣੀ ਪਾਉਣੇ, ਪਾਣੀ ਦਾ ਪ੍ਰਬੰਧ ਦੇਖਦੇ ਹਾਂ ਕੀ ਬਣਦਾ। ਦੇਖੋ ਕਿੰਨੇ ਵਧੀਆ ਹੋ ਗਏ ਬੂਟੇ ਘੜ ਕੇ, ਪਾਣੀ ਪਾ ਕੇ ਵੀ ਵਧੀਆ ਹੋਗਾ। ਪਾਣੀ ਤਾਂ ਆਪਣਾ ਕੁਮਲਾਏ ਪਏ ਨੇ ਬੂਟੇ। ਦੇਖੋ ਜੀ, ਐਵੇਂ ਕੁਮਲਾ ਗਏ ਵਿਚਾਰੇ। ਕੋਸ਼ਿਸ਼ ਹੈ ਪਾਣੀ ਪਾਉਣ ਦੀ, ਜੇ ਪਾਣੀ ਪੈ ਗਿਆ ਤਾਂ ਬੂਟੇ ਠੀਕ ਹੋ ਜਾਣਗੇ, ਚੱਲ ਪਾਉਣਗੇ। ਬਹੁਤ ਸੋਹਣੇ ਬੂਟੇ ਹੋ ਰਹੇ ਨੇ ਆਪਣੇ। ਕਿੱਕਰਾਂ ਜਿਹੜੀ ਖਤਮ ਹੋ ਚੁੱਕੀਆਂ ਨੇ ਬਿਲਕੁਲ। ਇਹ ਕਿੱਕਰ ਹੈ ਜੀ, ਦੇਖੋ ਸੂਲਾਂ ਦੇਖੋ ਇਹਦੇ ਕਿਹੜੀਆਂ ਕਿਹੜੀਆਂ ਨੇ। ਦੇਖੋ ਇਹ ਕਿੱਕਰਾਂ ਦੇਖੋ, ਕਿੱਕਰਾਂ ਵੈਸੇ ਖਤਮ ਹੋ ਚੁੱਕੀਆਂ ਨੇ। ਸੂਲਾਂ ਦੇਖੋ ਤੇ ਕਿੱਕਰਾਂ ਦੀਆਂ ਕਿਹੜੀਆਂ ਕਿਹੜੀਆਂ ਨੇ। ਦੇਸੀ ਕਿੱਕਰ ਹੈ ਜਮਾਂ ਬਿਲਕੁਲ, ਬਹੁਤ ਸੋਹਣੀ ਹੋ ਚੁੱਕੀ ਆ। ਕਿੱਕਰਾਂ ਬਹੁਤ ਹੋ ਗਈਆਂ। ਤੂਤ ਜਾਂ ਜਿਹੜੇ ਪੁਰਾਣੇ ਰੁੱਖ ਆਪਣੇ ਖਤਮ ਹੋ ਚੁੱਕੇ ਨੇ, ਉਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੂਤ ਹੋ ਗਿਆ ਜਾਂ ਕਿੱਕਰਾਂ ਹੋ ਗਈਆਂ, ਬੇਰੀਆਂ, ਫਰਮਾ ਫਰਮੂ, ਜੰਡ, ਸਾਰੇ ਬੂਟੇ ਲਾਏ ਹੋਏ ਨੇ। ਵਧੀਆ ਹੋ ਗਏ ਘੜ ਤੇ, ਦੇਖੋ ਘੜ ਕੇ ਸੋਹਣੇ ਹੋ ਗਏ ਕੁਛ। ਪਾਣੀ ਦੀ ਲਾਉਣ ਦੀ ਕੋਸ਼ਿਸ਼ ਹੈ, ਮੋਟਰ ਦਾ ਪ੍ਰਬੰਧ ਹੋਇਆ ਨਹੀਂ ਅੱਜ। ਉਹਦਾ ਥੋੜ੍ਹਾ ਕੰਮ ਕਰਦੇ ਹਾਂ ਕੁਛ, ਦੇਖਦੇ ਹਾਂ ਪਾਣੀ ਦਾ ਕੀ ਬਣਦਾ। ਅੱਜ ਥੋੜ੍ਹਾ ਰਹਿ ਘੜਾਂਗੇ, ਫਿਰ ਦਿਖਾਵਾਂਗੇ ਤੁਹਾਨੂੰ ਘੜ ਕੇ, ਬਣੇ ਰਹੋ। ਲਓ ਜੀ, ਬੂਟੇ ਘੜ ਤੇ ਸਾਰੇ ਆਪਾਂ ਨੇ, ਕੰਪਲੀਟ ਹੋਇਆ। ਕੱਲਾ ਪਾਣੀ ਵਾਲਾ ਕੰਮ ਰਹਿ ਗਿਆ। ਪਾਣੀ ਵਾਸਤੇ ਪਾਈਪ ਲੈਣ ਗਏ ਹੋਏ ਨੇ ਡਾਕਟਰ ਹੋਰੀ, ਤੇ ਮੈਂ ਹੁਣ ਚੱਲਿਆ ਕਿਉਂਕਿ ਮੈਂ ਰੋਟੀ ਵੀ ਨਹੀਂ ਖਾਧੀ, ਰੋਟੀ ਖਾਣੀ, 11 ਵੱਜ ਚੁੱਕੇ ਨੇ। ਬਾਕੀ ਦੁਕਾਨ ਦਾ ਕੰਮ ਤਾਂ ਤੁਹਾਨੂੰ ਪਤਾ ਹੀ ਆ। ਤੇ ਬੂਟੇ ਸਾਰੇ ਤੁਹਾਨੂੰ ਦਿਖਾ ਦਈਏ ਤਕਰੀਬਨ ਆਪਣੇ ਘੜ ਤੇ ਸਾਰੇ, ਦੇਖੋ ਸਫਾਈ ਹੋ ਗਈ ਵਧੀਆ, ਪਾਣੀ ਪੈ ਕੇ ਸਿਰਾ ਹੋ ਜੂ ਕੰਮ ਤੇ ਵਧੀਆ ਰਿਹਾ। ਅੱਜ ਵਾਤਾਵਰਣ ਦਿਵਸ ਵੀ ਹੈ ਸ਼ਾਇਦ, ਮੈਨੂੰ ਲੱਗਦਾ ਜਿੱਥੇ ਕਿ ਮੈਨੂੰ ਨੌਲੇਜ ਆ, ਉਹਦੇ ਕਰਕੇ ਚਲੋ ਵਧੀਆ ਕੰਮ ਹੋ ਗਿਆ, ਵਧੀਆ ਰਿਹਾ। ਬਹਾਨੇ ਚਲੋ ਪਸੀਨਾ ਆ ਗਿਆ ਮਾੜਾ ਮੋਟਾ, ਸਰੀਰ ਸੈੱਟ ਰਹਿੰਦਾ ਪਸੀਨੇ ਨਾਲ, ਹੈ ਨਾ। ਤੇ ਨਾਲ ਸੇਵਾ ਦੀ ਸੇਵਾ ਹੋ ਗਈ, ਦਰਖਤਾਂ ਦੀ ਸਾਫ਼ ਸਫਾਈ ਹੋ ਗਈ, ਪਾਣੀ ਪਾ ਕੇ ਹੁਣ ਚਲੋ ਠੀਕ ਹੋ ਜਾਣਗੇ। ਮੀਂਹ ਐਤਕੀ ਪਏ ਜ਼ਰੂਰ ਨੇ, ਪਰ ਓਨੇ ਨਹੀਂ ਪਏ, ਪਾਣੀ ਪਾਉਣਾ ਪਊਗਾ। ਤੇ ਵਧੀਆ ਵਲੰਟੀਅਰ ਪਹੁੰਚੇ ਹੋਏ ਸੀ ਅੱਜ, ਵਧੀਆ ਰਿਹਾ ਕੰਮ। ਥੱਕ ਜ਼ਰੂਰ ਗਏ, ਸਾਹ ਚੜ੍ਹ ਗਿਆ, ਤੁਸੀਂ ਦੇਖ ਹੀ ਰਹੇ ਹੋ ਮੇਰਾ, ਕਿਉਂਕਿ ਕੰਮ ਕਾਰ ਇੰਨਾ ਕੀਤਾ ਨਹੀਂ ਆਪਾਂ ਨੇ। ਤੇ ਚਲੋ ਬਹਾਨੇ ਨਾਲ ਸਾਫ਼ ਸਫਾਈ ਹੋ ਗਈ। ਨਹਿਰ ਹੈ ਜੀ, ਦੇਖੋ ਬਹੁਤ ਘੈਂਟ ਵਿਊ ਹੈ ਇਹਦਾ ਵੀ। ਹੁਣ ਡਾਕਟਰ ਵੀ ਪਾਈਪ ਲੈ ਕੇ ਆਉਣਗੇ ਤੇ ਪਾਣੀ ਪੂਣੀ ਪਾ ਦੇਣਗੇ। ਚਲੋ ਮੈਨੂੰ ਤਾਂ ਹੁਣ ਜਾਣਾ ਪਊਗਾ, ਕੰਮ ਨੇ ਕਈ। ਤੇ ਵੈਸੇ ਬਹੁਤ ਸੋਹਣਾ ਰਿਹਾ ਕੰਮ, ਮਨ ਨੂੰ ਸਕੂਨ ਵੀ ਮਿਲਿਆ। ਹੁਣ ਆਪਾਂ ਬਲੌਗ ਕਰਾਂਗੇ ਸਮਾਪਤ। ਜੇ ਆਪਾਂ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਸ਼ੇਅਰ ਕਰਿਓ। ਧੰਨਵਾਦ ਜੀ, ਮਿਲਾਂਗੇ ਅਗਲੇ ਬਲੌਗ। ਸ਼ੁਕਰੀਆ, thank you.